जलंधर अच्छा लुधियाना पटियाला जाऊंगा और जिस किस्म का लोगों का दुकाना चो निकल के एक वर्किंग डे होने मकाना चो निकल के जिस किसम प्यार मिल रहा ਮੈਂ ਇਸ ਤਰ੍ਹਾਂ ਦਾ ਪਿਆਰ ਪਹਿਲਾਂ 2022 ਚ ਵੀ ਦੇਖ ਚੁੱਕਿਆ ਕਿ ਲੋਕ ਲੋਕ ਜਿਹੜੇ ਨੇ ਉਹ ਲੋਕਲ ਗਵਰਨਮੈਂਟ ਜਿਹੜੀਆਂ ਚੋਣਾਂ ਨੇ ਸਥਾਨਿਕ ਚੋਣਾਂ ਨੇ ਉਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਨੇ ਕਿਉਂਕਿ ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਲੁਧਿਆਣੇ 'ਚ ਸਰਕਾਰ ਜਾਨੀ ਕਿ ਲੋਕਲ ਗਵਰਨਮੈਂਟ ਜਿਹੜੀ ਆਮ ਆਦਮੀ ਪਾਰਟੀ ਦੀ ਬਣ ਜੂਗੀ ਤਾਂ ਸ਼ਹਿਰ ਦਾ ਕਾਇਆਪਲਟ ਹੋ ਜਾਊਗਾ ਔਰ ਅਸੀਂ ਪੰਜ ਦੀਆਂ ਪੰਜੇ ਨਗਰ ਨਿਗਮ ਜਿੱਤ ਰਹੇ ਔਰ 80 ਲੋਕਾਂ ਦੇ ਅਸੀਂ ਲੋਕਾਂ ਦੇ ਕੰਮ ਕਰਨੇ ਆ ਅਸੀਂ ਕੋਈ ਧਰਮ ਦੀ ਰਾਜਨੀਤੀ ਨਹੀਂ ਕਰਦੇ ਅਸੀਂ ਸੀਵਰੇਜ ਦੀ ਪ੍ਰੋਬਲਮ ਸਾਰੇ ਸ਼ਹਿਰਾਂ 'ਚ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਕੂੜੇ ਦੀ ਪ੍ਰੋਬਲਮ ਪਾਰਕਾਂ ਦੀ ਪ੍ਰੋਬਲਮ ਇਹਨਾਂ ਧਿਆਨ ਹੀ ਨਹੀਂ ਦਿੰਦਾ ਸੋ ਅਸੀਂ ਜਿਹੜਾ ਐਨਓਸੀ ਵਾਲਾ ਵੀ ਜਿਹੜਾ ਅਸੀਂ ਐਕਟ ਜਿਹੜਾ ਲੈ ਕੇ ਆਏ ਆ ਉਹਦੇ ਨਾਲ ਵੀ ਲੋਕਾਂ ਨੂੰ ਫਾਇਦਾ ਹੋ ਰਿਹਾ ਤੇ ਸ਼ਹਿਰਾਂ ਦੀ ਸਫਾਈ ਖਾਸ ਤੌਰ ਤੇ ਲੁਧਿਆਣੇ ਵਰਗਾ ਜਿਹੜਾ ਸ਼ਹਿਰ ਜਿਹੜਾ ਜਿਹਨੂੰ ਮਾਂਚੈਸਟਰ ਕਿਹਾ ਜਾਂਦਾ ਹੈ ਜਿੱਤੇ ਅਸੀਂ ਖਾਸ ਤੌਰ ਤੇ ਖਾਨਾਂ ਨੂੰ ਕਿਵੇਂ ਦੇ ਦੋ ਖਾਨ ਲਗਾ ਰਹੇ ਹਾਂ ਅਸੀਂ ਤਾਂ ਅਸੀਂ ਤਾਂ ਦੇਖੋ ਅਸੀਂ ਤਾਂ ਕਹਿੰਨੇ ਕਿ ਕੇਂਦਰ ਸਰਕਾਰ ਉਹਨਾਂ ਨਾਲ ਗੱਲ ਕਰੇ ਠੀਕ ਹੈ ਨਾ ਉਹਨਾਂ ਨੂੰ ਬੁਲਾਓ ਉੱਥੇ ਬੁਲਾ ਕੇ ਗੱਲ ਕਰੋ ਠੀਕ ਹੈ ਨਾ ਸਾਰੇ ਕਿਸਾਨਾਂ ਨਾਲ ਜਿਹੜੀ ਗੱਲਬਾਤ ਕਰਨੀ ਚਾਹੀਦੀ ਹੈ ਮਸਲਾ ਜਿਹੜਾ ਕੋਈ ਵੀ ਉਹ ਗੱਲਬਾਤ ਨਾਲ ਹੀ ਹੱਲ ਹੁੰਦਾ ਹੈ ਇਸ ਤਰ੍ਹਾਂ ਜਿੱਦ ਨਾਲ ਮਸਲੇ ਹੱਲ ਨਹੀਂ ਹੁੰਦੇ ਮਾਨ ਸਾਹਿਬ ਰਵਨੀਤ ਮਿੱਤੋਂ ਕਹਿੰਦੇ ਨੇ ਕਿ ਸੈਂਟਰ ਤੋਂ ਫੰਡ ਲਿਆ ਕੇ ਪੰਜਾਬ ਦੇ ਇਸ਼ਾਰਾ ਦਾ ਵਿਕਾਸ ਕਰਾਂਗੇ ਜੇ ਪੰਜਾਬ ਦੇ ਜੀ.ਕੇ.ਪੀ ਦੇ ਮੇਰ ਬੰਦੇ ਨੇ ਲਿਓ ਜੀ ਉਹਨੂੰ ਲਿਓ ਸਾਨੂੰ ਕੋਈ ਪ੍ਰੋਬਲਮ ਨਹੀਂ ਪੀਐਮ ਸਾਹਿਬ ਇੱਥੇ ਸਫਾਇਆ ਆਊਗਾ 95 ਵਾਰਡਾਂ ਦੇ ਵਿੱਚ 95 ਦੀਆਂ 95 ਸੀਟਾਂ ਤੇ ਜਿਹੜਾ ਲੱਗਦਾ ਹੈ ਦੇਖੋ ਮੈਂ ਕੋਈ ਐਦਾਂ ਨਹੀਂ ਕਹਿੰਦਾ ਕਿ ਇੰਨੀਆਂ ਜਿੱਤਾਂਗੇ ਪਰ ਮੈਨੂੰ ਇੰਨਾ ਜੋ ਲੋਕਾਂ ਦੇ ਜੋਸ਼ ਤੋਂ ਲੱਗਦਾ ਹੈ ਕਿ ਲੁਧਿਆਣੇ ਦੇ ਵਿੱਚ ਜਿਹੜੀਆਂ ਮੈਕਸਿਮਮ ਸੀਟਾਂ ਜਿਹੜੀਆਂ ਨੇ ਉਹ ਝਾੜੂ ਚੋਣ ਨਿਸ਼ਾਨ ਵਾਲਾ ਝਾੜੂ ਵੀ ਫਿਰੂਗਾ ਬਾਦੇ ਵਿੱਚ ਅਸਲੀ ਝਾੜੂ ਵੀ ਫੇਰਾਂਗੇ ਸਫਾਈ ਕਰਾਂਗੇ ਸ਼ਹਿਰ ਦੀ ਪੰਜ ਮਿਹਰ ਬਣ ਰਹੇ ਨਹੀਂ ਪਰ ਉਸ ਤੋਂ ਤੇ ਨਵੀਂ ਫਿਰ ਸਫਾਈ ਆ ਲੋਕਾਂ ਦੇ ਵਿੱਚ ਆਉਣ ਕੀ ਕਹਿ ਸਕਦੇ ਕੋਲਪਤ ਵੱਖਰੇ ਰਸਤੇ ਤੇ ਆ ਔਰ ਨੌਜਵਾਨ ਤੇ ਪੰਜਾਬ ਦੇ ਲੋਕ ਸਹੀ ਮੈਨੇਜ ਕਰੀ ਆ ਦੇਖੋ ਮੁੱਖ ਮੰਤਰੀ ਕਿਹਨੇ ਬਣਾਇਆ ਲੋਕਾਂ ਨੇ ਮੈਨੂੰ ਕਈ ਵਾਰੀ ਕਹਿੰਦੇ ਪ੍ਰੋਟੋਕਾਲ ਅਫਸਰ ਕੇ ਆ ਗਲੀ ਚ ਨਹੀਂ ਜਾ ਸਕਦੇ ਜੀ ਇੱਥੇ ਮੈਂ ਕਿਹਾ ਵਿੱਚ ਗਲੀਆਂ ਚੋਂ ਨਿਕਲੇ ਜਦੋਂ ਜਦੋਂ ਜਿਹੜੇ ਮਹਿਲਾ ਚੋਂ ਨਿਕਲੇ ਮਹਿਲਾ ਚ ਬਿਠਾ ਦੇ ਲੋਕਾਂ ਨੇ ਜਿਹੜੇ ਗਲੀਆਂ ਚੋਂ ਨਿਕਲੇ ਉਹ ਗਲੀਆਂ ਚ ਫਿਰਦੇ ਆ ਮੈਂ ਮੈਨੂੰ ਤਾਂ ਲੋਕਾਂ ਚ ਆ ਕੇ ਖੁਸ਼ੀ ਹੁੰਦੀ ਐ ਸਗੋਂ ਮੈਂ 2 ਦਿਨ ਘਰੇ ਰਹਿ ਲਾ ਮੈਨੂੰ ਐ ਲੱਗਣ ਲੱਗ ਜਾਂਦਾ ਮੈਂ ਧਰਤੀ ਤੇ ਭਾਰ ਆ ਠੀਕ ਐ ਨਾ ਸੋ ਇੱਥੇ ਇਹਨਾਂ ਲੋਕਾਂ ਨੂੰ ਮਿਲ ਕੇ ਇਹ ਇਹਨਾਂ ਲੋਕਾਂ ਨੇ ਸਾਨੂੰ ਬਣਾਇਆ ਠੀਕ ਐ ਨਾ ਸੋ ਇਹਨਾਂ ਚ ਹੀ ਰਾਵਾਂਗੇ ਔਰ ਕਿਸੇ ਇੱਕ ਦੇ ਵੀ ਕੰਮ ਆ ਜੀਏ ਜਾਂ ਕਿਸੇ ਦਾ ਕੰਮ ਹੋ ਜੇ ਮਿਲ ਕੇ ਇਹੋ ਜੀ ਫੈਲ ਆ ਜੇ ਸਾਈਨ ਕਰਕੇ ਚਾਰ ਘਰਾਂ ਦੇ ਚੁੱਲ੍ਹੇ ਜਿਹੜੇ ਨੇ ਉਹ ਉਹ ਚਾਗ ਮਚਣ ਲੱਗੇ ਇਹ ਤੋਂ ਵੱਡਾ ਪੁੰਨ ਕੋਈ ਨਹੀਂ ਇਹ ਪੰਜੇ ਮੇਰ ਪਟਿਆ ਰਹੇ ਨਹੀਂ ਜਿਹੜੇ ਪੰਜ ਨਾਲ ਪੰਜ ਦੇ ਪੰਜੇ ਅਸੀਂ ਲੁਧਿਆਣਾ ਪਟਿਆਲਾ ਜਲੰਧਰ ਭਗਵਾੜਾ ਦੇ ਨਾਲ ਅੰਮ੍ਰਿਤਸਰ ਦੇ ਬਾਕੀ ਜਿਹੜੇ ਐਮਸੀਬੀ ਨੇ ਕਿ ਉਤਾਂ ਅਨਪੋਜ਼ਡ ਕਾਫੀ ਜਗ੍ਹਾ ਤੇ ਚੁਣੇ ਗਏ ਨੇ ਤੋਂ ਸਰਪੰਚੀ ਸਰਪੰਚੀ ਦੇ ਵਿੱਚ ਪਹਿਲਾਂ ਹੀ ਸਰਪੰਚੀ ਦੇ ਵਿੱਚ ਪਹਿਲਾਂ ਹੀ ਆਮ ਆਦੀ ਪਾਰਟੀ ਦੇ ਨੌਜਵਾਨ ਮੁੰਡੇ ਕੁੜੀਆਂ ਸਰਪੰਚ ਚੁਣੇ ਗਏ ਨੇ ਅਸਲ 'ਚ ਹੁਣ ਆ ਕੰਮ ਕਰਨ ਦਾ ਨਜ਼ਾਰਾ ਆਊਗਾ ਜਦੋਂ ਪੰਚਾਇਤਾਂ ਮਤੇ ਪਾਉਣਗੀਆਂ ਕਾਰਪੋਰੇਸ਼ਨਾਂ ਮਤੇ ਪਾਉਣਗੀਆਂ ਵਿਕਾਸ ਦੇ ਪਹਿਲਾਂ ਤਾਂ ਆਪਸ ਦੇ ਵਿੱਚ ਇਹੀ ਏਸੀ ਗਲਤੀ ਲੱਗੇ ਰਹਿੰਦੇ ਸੀ ਕਿਤੇ ਚੜ੍ਹਾਈ ਨਾ ਹੋ ਜੇ ਫਲਾਨੀ ਪਾਰਟੀ ਦੀ ਅਸੀਂ ਨਹੀਂ ਮਤਾ ਪਾਉਂਦੇ ਸੋ ਐਨੇ ਕਰੋੜਾਂ ਦਾ ਬਜਟ ਪਿਆ ਲੋਕ ਲੋਕ ਟੈਕਸ ਦਿੰਦੇ ਨੇ ਸ਼ਹਿਰ ਦੇ ਲੋਕ ਤੇ ਫਿਰ ਉਹ ਲੋਕਾਂ ਤੇ ਲੱਗਦਾ ਕਿਉਂ ਨਹੀਂ ਸੋ ਇਸ ਕਰਕੇ ਮੈਂ ਹੀ ਮੈਸੇਜ ਦੇਣਾ ਚਾਹੁੰਗਾ ਮੀਡੀਆ ਜਰੀਏ ਵੀ ਕਿ ਲੋਕਾਂ ਨੂੰ ਇਹਨੂੰ ਸਥਾਨਕ ਸਰਕਾਰਾਂ ਤਾਂ ਹੀ ਉਹ ਕਹਿੰਦੇ ਨੇ ਲੋਕਲ ਸਰਕਾਰ ਲੁਧਿਆਣੇ ਦੇ ਵਸਨੀਕਾਂ ਨੂੰ ਪਟਿਆਲੇ ਦੇ ਵਸਨੀਕਾਂ ਨੂੰ ਅੰਮ੍ਰਿਤਸਰ ਦੇ ਵਸਨੀਕਾਂ ਨੂੰ ਬਠਿੰਡੇ ਵਾਲਿਆਂ ਨੂੰ ਤੇ ਫਗਵਾੜੇ ਵਾਲਿਆਂ ਨੂੰ ਜਲੰਧਰ ਵਾਲਿਆਂ ਨੂੰ ਮੈਂ ਇਹ ਕਹਿਣਾ ਕਿ ਆਪਣੀ ਸਰਕਾਰ ਲੋਕਲ ਆਪ ਬਣਾਓ ਉੱਥੋਂ ਜਿਹੜੇ ਐਮਸੀ ਆਉਣਗੇ ਚੁਣ ਕੇ ਉਹ ਸਾਡੇ ਕੋਲੇ ਮਤਲਬ ਲੈ ਕੇ ਆਉਣਗੇ ਤੇ ਅਸੀਂ ਸਾਈਨ ਕਰਾਂਗੇ ਬੁੱਢੇ ਤੇਰਾ ਦਾ ਵੀ ਹੱਲ ਹੋਊਗਾ ਕਰਾਂਗਾ ਹੱਲ ਹੋਊਗਾ ਬਿਲਕੁਲ ਹੱਲ ਹੋਊਗਾ ਕੰਪਨੀਆਂ ਨਾਲ ਗੱਲ ਚੱਲ ਰਹੀ ਹੈ ਬਹੁਤ ਪੁਰਾਣਾ ਮਸਲਾ ਹੈ ਮੈਂ ਖੁਦ ਇਸ ਗੱਲ ਦਾ ਵਾਤਾਵਰਨ ਪ੍ਰੇਮੀ ਆ ਮੈਂ ਵੀ ਤੇ ਬੜੀਆਂ ਬੜੀਆਂ ਕੰਪਨੀਆਂ ਨਾਲ ਗੱਲ ਚੱਲ ਰਹੀ ਹੈ ਕਿ ਇਹਦਾ ਹੱਲ ਕਰਾਂਗੇ ਔਰ ਥੋੜਾ ਟਾਈਮ ਲੱਗ ਜੂਗਾ ਪਰ ਹੱਲ ਹੋਊਗਾ ਥੈਂਕ ਯੂ ਸਰ